ਕਿ ਪੰਜਾਬ ਦੇ ਬੇਰੁਜ਼ਗਾਰ ਇਸ ਸਹਿਮ ਤੋਂ ਨਹੀਂ ਡਰਨਗੇ। ਪੰਜਾਬ ਦੇ ਬੇਰੁਜ਼ਗਾਰ ਆਪਣੇ ਰੁਜ਼ਗਾਰ ਦੇ ਲਈ ਜਿੱਥੇ ਖੁਦ ਦੇ ਰੁਜ਼ਗਾਰ ਲਈ ਸੰਘਰਸ਼ ਕਰਨਗੇ, ਉੱਥੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਸ ਗੱਲ ਤੋਂ ਜਾਗਰੂਕ ਵੀ ਕਰਨਗੇ ਕਿ ਜੋ ਬੁਲਡੋਜ਼ਰ ਚੱਲ ਰਿਹਾ, ਜੋ ਪੀਲਾ ਪੰਜਾ ਚੱਲ ਰਿਹਾ, ਅਸਲ ਦੇ ਵਿੱਚ ਇਹ ਲੋਕਾਂ ਤੇ ਚੱਲ ਰਿਹਾ ਹੈ। ਇੱਥੋਂ ਦੇ ਵੱਡੇ ਵੱਡੇ ਪੁਲਿਸ ਅਫਸਰ ਜਿਨ੍ਹਾਂ ਦੀਆਂ ਕੋਠੀਆਂ ਦੇ ਵਿੱਚ ਨੀਹਾਂ ਦੇ ਵਿੱਚ ਲੋਕਾਂ ਦੀਆਂ ਲਾਸ਼ਾਂ ਚਿਣੀਆਂ ਗਈਆਂ ਨੇ, ਉਹ ਕੋਠੀਆਂ ਨਹੀਂ ਢਾਈਆਂ ਜਾ ਰਹੀਆਂ। ਤਿੰਨ ਮਹੀਨਿਆਂ ਦੇ ਵਿੱਚ ਦਰਜਨਾਂ ਮਾਮਲੇ, ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਦੇ ਪੰਜਾਬ ਦੇ ਵਿੱਚ ਪੰਤਾਲੀ ਦੇ ਕਰੀਬ ਮਸਲੇ ਅਜਿਹੇ ਆਏ ਨੇ ਜਿੱਥੇ ਵਿੱਚ ਹਰੇਕ ਦੂਜੇ ਦਿਨ ਇੱਕ ਪੁਲਿਸ ਮੁਕਾਬਲਾ ਮਨਾਇਆ ਜਾਂਦਾ ਰਿਹਾ। ਕਿ ਤਿੰਨ ਸਾਲਾਂ ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਵਿੱਚ ਕੋਈ ਵੀ ਪੋਸਟ ਨਹੀਂ ਕੱਢੀ ਗਈ, ਕੋਈ ਭਰਤੀ ਨਹੀਂ ਕੀਤੀ ਗਈ। ਪਿਛਲੀਆਂ ਭਰਤੀਆਂ ਤਿੰਨ ਸਾਲਾਂ ਦੇ ਦੌਰਾਨ ਵੀ ਅਜੇ ਤੱਕ ਲਟਕ ਰਹੀਆਂ ਨੇ। ਜੋ ਬਵੰਜਾ ਤਰਵੰਜਾ ਹਜ਼ਾਰ ਦੇ ਰੁਜ਼ਗਾਰ ਦੇਣ ਦੇ ਵਾਅਦੇ ਮੁੱਖ ਮੰਤਰੀ ਰੋਜ਼ਾਨਾ ਮੀਡੀਆ ਰਾਹੀਂ ਕਰਦਾ ਹੈ, ਆਪਣੇ ਸੀਮਿਤ ਮੀਡੀਆ ਰਾਹੀਂ, ਤਾਂ ਉਹਦੇ ਵਿੱਚ ਜੋ ਪ੍ਰਚਾਰ ਕੀਤਾ ਜਾ ਰਿਹਾ ਉਹ ਅਸਲ ਦੇ ਵਿੱਚ ਕਾਂਗਰਸ ਸਰਕਾਰ ਦੀਆਂ ਜਾਂ ਪਿਛਲੇ ਸਰਕਾਰ ਵੇਲੇ ਦੇ ਜਿਹੜੇ ਐਡਵਰਟਾਈਜ਼ਮੈਂਟ ਹੋਈਆਂ ਨੇ ਉਹ ਭਰਤੀਆਂ ਨੇ। ਕੋਰਟ
ਬੇਰੁਜ਼ਗਾਰਾਂ ਦੀ ਜਥੇਬੰਦੀ ਬੇਰੁਜ਼ਗਾਰ ਸਾਂਝਾ ਮੋਰਚਾ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਸ਼ਾਮਲ ਆ, ਉਹਨਾਂ ਵੱਲੋਂ ਮਾਨਸਾ ਦੇ ਬਚਤ ਭਵਨ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਇੱਕ ਇਕੱਠ ਕੀਤਾ ਗਿਆ। ਵੈਸੇ ਤਾਂ ਪਿਛਲੇ ਦਿਨੀ ਆ ਜਿਹੜਾ ਇਸ ਮੋਰਚੇ ਵੱਲੋਂ ਆ ਜਿਹੜਾ ਪਿਛਲੇ ਦੋ ਮਹੀਨਿਆਂ ਦੇ ਦੌਰਾਨ ਦੋ ਤਿੰਨ ਪ੍ਰੋਟੈਸਟ ਕੀਤੇ ਹੈਗੇ ਆ ਜੋ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਆ ਉਹਨਾਂ ਦੀ ਕੋਠੀ ਅੱਗੇ, ਤੇ ਪਰ ਰੁਜ਼ਗਾਰ ਦੀ ਥਾਂ ਦੇ ਉੱਤੇ ਡਾਂਗਾ ਹੀ ਮਿਲੀਆਂ, ਹਾਲ ਤੀਕ ਰੁਜ਼ਗਾਰ ਨਹੀਂ ਮਿਲਿਆਗਾ। ਤੇ ਅੱਜ ਇਸ ਪ੍ਰੈਸ ਕਾਨਫਰੰਸ ਦਾ ਕੀ ਮਕਸਦ ਸੀਗਾ, ਕੀ ਮੋਟਿਵ ਰਿਹਾ ਹੈਗਾ ਤੇ ਕੀ ਕੀ ਮੰਗਾਂ ਮਸਲੇ ਹੈਗੇ ਆ, ਸਾਡੇ ਨਾਲ ਇਸ ਬੇਰੁਜ਼ਗਾਰ ਸਾਂਝੇ ਮੋਰਚੇ ਤੋਂ ਕਨਵੀਨਰ ਸੁਖਵਿੰਦਰ ਸਿੰਘ ਢਿੱਲਵਾਂ ਜੀ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਇਸ ਚੈਨਲ ਦੇ ਨਾਲ ਜੁੜੇ ਸਾਰੇ ਸਾਥੀਆਂ ਦਾ, ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਇਸ ਚੈਨਲ ਦਾ ਜੋ ਬੇਰੁਜ਼ਗਾਰਾਂ ਦੀ ਗੱਲ, ਬੇਰੁਜ਼ਗਾਰਾਂ ਦੇ ਮਸਲੇ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖ ਰਿਹਾ ਹੈਗਾ, ਬਹੁਤ ਬਹੁਤ ਧੰਨਵਾਦ ਹੈ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ, ਵੈਸੇ ਤਾਂ ਰੁਜ਼ਗਾਰ ਦੇ ਮਾਮਲੇ ਨੂੰ ਲੈ ਕੇ ਤਾਂ ਲਗਾਤਾਰ ਆ ਜਿਹੜਾ ਤੁਹਾਡੀ ਜੋ ਮੋਰਚਾ ਬਣਿਆ ਹੈਗਾ ਉਹ ਫਾਈਟ ਕਰਦਾ ਹੈਗਾ। ਪਿਛਲੇ ਦਿਨੀ ਦੇਖਿਆ ਹੈਗਾ ਲੜਕੀਆਂ ਦੀਆਂ ਜਿਹੜੀਆਂ ਚੁੰਨੀਆਂ ਵੀ ਪਾਟੀਆਂ, ਪੱਗਾਂ ਲੱਥੀਆਂ, ਕਾਫੀ ਕੁਝ ਹੋਇਆ। ਹਰੇਕ ਹਰੇਕ ਧਰਨੇ ਪ੍ਰਦਰਸ਼ਨ ਦੇ ਦੌਰਾਨ ਇਹ ਹੁੰਦਾ ਹੈਗਾ। ਮੰਗਾਂ ਤੋਂ ਬਿਨਾਂ ਅੱਜ ਕਿਹੜੀ ਮੁੱਖ ਮੰਗ ਨੂੰ ਉਭਾਰਨ ਦੇ ਲਈ ਹੈ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈਗੀ?
ਜਿੱਥੇ ਅਸੀਂ ਆਪਣੇ ਬੇਰੁਜ਼ਗਾਰਾਂ ਦੇ ਰੁਜ਼ਗਾਰ ਦੀ ਗੱਲ ਕਰਦੇ ਹਾਂ, ਅਸੀਂ ਇਸ ਤੋਂ ਅੱਗੇ ਵੀ ਗੱਲ ਆਪਣੇ ਬੇਰੁਜ਼ਗਾਰ ਸਾਥੀਆਂ ਨੂੰ ਸਮਝਾਉਣੀ ਚਾਹੁੰਦੇ ਹਾਂ। ਸੂਬੇ ਦੇ, ਭਾਰਤ ਦੇ ਹਾਲਾਤ ਕੀ ਹੈ, ਇਹ ਵੀ ਆਪਣੇ ਲੋਕਾਂ ਨਾਲ ਸਾਂਝੇ ਕਰਨੇ ਚਾਹੁੰਦੇ ਹਾਂ ਕਿ ਬੇਰੁਜ਼ਗਾਰ ਇਕੱਲੇ ਰੁਜ਼ਗਾਰ ਤੱਕ ਹੀ ਨਹੀਂ ਸੋਚਦੇ। ਭਾਰਤ ਦੇ ਵਿੱਚ, ਦੂਜੇ ਰਾਜਾਂ ਦੇ ਵਿੱਚ, ਪੰਜਾਬ ਦੇ ਵਿੱਚ ਸਰਕਾਰਾਂ ਵੱਖ-ਵੱਖ ਵਰਗਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਪੇਸ਼ ਆ ਰਹੀਆਂ ਨੇ, ਇਸ ਤੇ ਵੀ ਗੱਲ ਕਰਨੀ ਚਾਹੁੰਦੇ ਹਾਂ। ਜਿਵੇਂ ਕਿ ਪਿਛਲੇ ਸਮਿਆਂ ਦੇ ਵਿੱਚ ਉਹ ਯੋਗੀ ਅਦਿੱਤਿਆਨਾਥ ਦੇ ਸੂਬੇ ਦੇ ਵਿੱਚ ਭਾਜਪਾ ਦੀ ਸਰਕਾਰ ਦੇ ਯੂਪੀ ਦੇ ਵਿੱਚ ਬੁਲਡੋਜ਼ਰ ਚਲਾਇਆ ਗਿਆ, ਜਿਹਨੂੰ ਕਿ ਡਬਲ ਇੰਜਨ ਦੀ ਅਗਵਾਈ ਸੀ, ਤਾਂ ਉਸੇ ਤਰੀਕੇ ਦੇ ਨਾਲ ਉੱਥੇ ਬੇਕਸੂਰ ਲੋਕਾਂ ਦੇ ਘਰ ਢਾਹੇ ਗਏ, ਉਹਨਾਂ ਤੇ ਹਮਲੇ ਕੀਤੇ ਗਏ, ਹੱਤਿਆਵਾਂ ਕੀਤੀਆਂ ਗਈਆਂ, ਕਤਲ ਕੀਤੇ ਗਏ, ਜੇਲ੍ਹਾਂ ਦੇ ਵਿੱਚ ਤੁੰਨਿਆ ਗਿਆ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ। ਤਾਂ ਇਸੇ ਤਰੀਕੇ ਦੇ ਨਾਲ ਸੂਬਾ ਸਰਕਾਰ, ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਬੁਲਡੋਜ਼ਰ ਲੈ ਕੇ, ਪੀਲਾ ਪੰਜਾ ਲੈ ਕੇ ਆਈ ਹੈ ਕਿ ਪੀਲਾ ਪੰਜਾ ਪੰਜਾਬ ਦੇ ਵਿੱਚ ਲੋਕਾਂ ਨੂੰ, ਇੱਕ ਵਿਸ਼ੇਸ਼ ਕੈਟਾਗਰੀ ਨੂੰ ਟਾਰਗੇਟ ਕਰਕੇ ਉਹਨਾਂ ਦੇ ਘਰ ਢਾਉਣ ਦੀ, ਭਾਵੇਂ ਕੋਈ ਉਹ ਨਜਾਇਜ਼ ਕਬਜ਼ੇ ਕਿਉਂ ਨਾ ਹੋਵੇ। ਵਿਖਾਇਆ ਇਹ ਜਾਂਦਾ ਹੈ ਕਿ ਨਸ਼ਾ ਤਸਕਰ ਹੈ, ਵਿਖਾਇਆ ਇਹ ਜਾਂਦਾ ਹੈ ਕਿ ਗੈਂਗਸਟਰ ਹੈ, ਉਹਨਾਂ ਦੇ ਗਿੱਟਿਆਂ ਦੇ ਵਿੱਚ ਗੋਲੀਆਂ ਮਾਰ ਕੇ, ਜਿਹੜਾ ਪਿਛਲੇ ਦੌਰ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮਾਹੌਲ ਚੱਲਿਆ ਸੀ ਜਦੋਂ ਪੰਜਾਬ ਦੀ ਨੌਜਵਾਨੀ ਦਾ ਕਤਲ ਕੀਤੇ ਗਏ, ਉਸੇ ਤਰੀਕੇ ਦੇ ਨਾਲ ਹੁਣ ਮਾਹੌਲ ਸਿਰਜਿਆ ਜਾ ਰਿਹਾ ਤਾਂ ਜੋ ਲੋਕ, ਤਾਂ ਜੋ ਪੰਜਾਬ ਦੀਆਂ ਜਥੇਬੰਦੀਆਂ ਆਪਣੇ ਹੱਕਾਂ ਲਈ, ਆਪਣੇ ਜੋ ਮਸਲੇ ਹੈ ਉਹਨਾਂ ਵਾਸਤੇ ਮੈਦਾਨ ਦੇ ਵਿੱਚ ਨਾ ਆਉਣ ਤੇ ਇੱਕ ਸਹਿਮ ਦਾ ਮਾਹੌਲ ਪੈਦਾ ਕੀਤਾ ਜਾਵੇ। ਇੱਕ ਤਾਂ ਇਸ ਗੱਲ ਨੂੰ ਲੈ ਕੇ ਕਿ ਪੰਜਾਬ ਦੇ ਬੇਰੁਜ਼ਗਾਰ ਇਸ ਸਹਿਮ ਤੋਂ ਨਹੀਂ ਡਰਨਗੇ, ਪੰਜਾਬ ਦੇ ਬੇਰੁਜ਼ਗਾਰ ਆਪਣੇ ਰੁਜ਼ਗਾਰ ਦੇ ਲਈ ਜਿੱਥੇ ਖੁਦ ਦੇ ਰੁਜ਼ਗਾਰ ਲਈ ਸੰਘਰਸ਼ ਕਰਨਗੇ, ਉੱਥੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਸ ਗੱਲ ਤੋਂ ਜਾਗਰੂਕ ਵੀ ਕਰਨਗੇ ਕਿ ਜੋ ਬੁਲਡੋਜ਼ਰ ਚੱਲ ਰਿਹਾ, ਜੋ ਪੀਲਾ ਪੰਜਾ ਚੱਲ ਰਿਹਾ, ਅਸਲ ਦੇ ਵਿੱਚ ਇਹ ਲੋਕਾਂ ਤੇ ਚੱਲ ਰਿਹਾ, ਜੋ ਸਰਕਾਰ ਦੇ ਨੇ, ਜੋ ਜੋਕਾਂ ਦੇ ਨੇ, ਉਹਨਾਂ ਤੇ ਨਹੀਂ ਚੱਲ ਰਿਹਾ। ਇੱਥੋਂ ਦੇ ਵੱਡੇ ਵੱਡੇ ਪੁਲਿਸ ਅਫਸਰ ਜਿਨ੍ਹਾਂ ਦੀਆਂ ਕੋਠੀਆਂ ਦੇ ਵਿੱਚ ਨੀਹਾਂ ਦੇ ਵਿੱਚ ਲੋਕਾਂ ਦੀਆਂ ਲਾਸ਼ਾਂ ਚਿਣੀਆਂ ਗਈਆਂ ਨੇ, ਉਹ ਕੋਠੀਆਂ ਨਹੀਂ ਢਾਈਆਂ ਜਾ ਰਹੀਆਂ। ਜਾਂ ਉਹ ਉਹ ਅਫਸਰ, ਉਹ ਲੀਡਰ ਜੋ ਸਮਗਲਿੰਗ ਦੇ ਧੰਦੇ ਦੇ ਵਿੱਚ ਸ਼ਾਮਲ ਹੈ, ਉਹ ਅਫਸਰ, ਉਹ ਲੀਡਰ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਬਸ਼ਰਤੇ ਕਿ ਪੰਜਾਬ ਦੇ ਉਹਨਾਂ ਲੋਕਾਂ ਦਾ ਮੂੰਹ ਬੰਦ ਕੀਤਾ ਜਾਵੇ ਤੇ ਲੋਕਾਂ 'ਚ ਇਸ ਗੱਲ ਦੀ ਵਾਹਵਾ ਖੱਟੀ ਜਾਵੇ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਦੇਖੋ ਫਲਾਨੇ ਵਿਅਕਤੀ ਨੂੰ ਫੜਿਆ ਗਿਆ, ਉਹ ਗੈਂਗਸਟਰ ਸੀ, ਭੱਜਣ ਲੱਗਿਆ, ਗਿੱਟੇ ਦੇ ਵਿੱਚ ਗੋਲੀ ਮਾਰੀ ਗਈ। ਤਿੰਨ ਮਹੀਨਿਆਂ ਦੇ ਵਿੱਚ ਦਰਜਨਾਂ ਮਾਮਲੇ, ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਦੇ ਪੰਜਾਬ ਦੇ ਵਿੱਚ ਪੰਤਾਲੀ ਦੇ ਕਰੀਬ ਮਸਲੇ ਅਜਿਹੇ ਆਏ ਨੇ ਜਿੱਥੇ ਵਿੱਚ ਹਰੇਕ ਦੂਜੇ ਦਿਨ ਇੱਕ ਪੁਲਿਸ ਮੁਕਾਬਲਾ ਮਨਾਇਆ ਜਾਂਦਾ ਰਿਹਾ। ਤਾਂ ਅਸਲ ਦੇ ਵਿੱਚ ਇਸ ਗੱਲ ਨੂੰ ਵੀ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਉਣਾ ਸੀ ਕਿ ਬੇਰੁਜ਼ਗਾਰਾਂ ਤੇ ਜਦੋਂ ਰੁਜ਼ਗਾਰ ਲਈ ਜਾਂਦੇ ਹਾਂ ਤਾਂ ਇਸ ਗੱਲ ਦਾ ਠੱਪਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਲਾਉਣ ਲਈ ਤਿਆਰ ਬੈਠੀ ਹੈ ਕਿ ਬੇਰੁਜ਼ਗਾਰ ਗੈਰ ਸਮਾਜੀ ਅਨਸਰ ਨੇ। ਤੇ ਨਾਲ ਦੀ ਨਾਲ ਪਿਛਲੇ ਸਮਿਆਂ ਦੇ ਵਿੱਚ ਜੋ ਜਿਹਤੋਂ ਸਪਸ਼ਟ ਹੁੰਦੀ ਹੈ ਗੱਲ ਕਿ ਕਾਂਗਰਸ ਦੇ ਮੌਕੇ ਤੇ ਜਦੋਂ ਬੇਰੁਜ਼ਗਾਰ ਆਪਣਾ ਰੁਜ਼ਗਾਰ ਮੰਗ ਰਹੇ ਸੀ, ਜਦੋਂ ਆਪਣੇ ਧਰਨੇ ਮੁਜ਼ਾਹਰੇ ਕਰ ਰਹੇ ਸੀਗੇ ਪਿਛਲੀ ਸਰਕਾਰ ਦੇ ਮੌਕੇ ਤੇ, ਤਾਂ ਉਹਨਾਂ ਮੌਕਿਆਂ ਤੇ ਕਾਂਗਰਸ ਸਰਕਾਰ ਨੇ ਅਨੇਕਾਂ ਪਰਚੇ ਕੀਤੇ। ਪਿਛਲੇ ਸਮਿਆਂ ਦੇ ਵਿੱਚ ਵੀ ਇਹ ਪਰਚੇ ਹੁੰਦੇ ਰਹੇ ਹੈ, ਜਦੋਂ ਕੋਈ ਰੁਜ਼ਗਾਰ ਲੈਣ ਜਾਂਦੇ ਆ ਤੇ ਪੁਲਿਸ ਉਹਨਾਂ ਨੂੰ, ਸਰਕਾਰ ਉਹਨਾਂ ਲੋਕਾਂ ਨੂੰ ਆਪਣੇ ਉਸ ਮੰਤਵ ਤੋਂ ਭਟਕਾ ਕੇ, ਪਰਚਿਆਂ ਵਿੱਚ ਉਲਝਾ ਕੇ ਉਸ ਲਾਈਨ ਤੋਂ ਮੋੜਨਾ ਚਾਹੁੰਦੀ ਹੈ। ਤਾਂ ਪਿਛਲੇ ਸਮੇਂ ਵਿੱਚ ਵੀ ਇਹ ਪਰਚੇ ਹੁੰਦੇ ਰਹੇ ਨੇ, ਪਰੰਤੂ ਬਹੁਤ ਥੋੜ੍ਹੇ ਸਮੇਂ ਬਾਅਦ ਹੀ ਉਹ ਰੱਦੀ ਦੀ ਟੋਕਰੀ ਦੇ ਵਿੱਚ ਜਾਂਦੇ ਰਹੇ ਹੈ। ਤਾਂ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਵਾਅਦਾ ਤਾਂ ਇਹ ਕੀਤਾ ਸੀ ਕਿ ਤਿੰਨ ਸਾਲਾਂ ਤਿੰਨ ਸਾਲ ਬੀਤ ਚੁੱਕੇ ਆ ਕਿ ਸਾਡੀ ਸਰਕਾਰ ਬਣਨ ਤੇ ਸਿਹਤ ਅਤੇ ਸਿੱਖਿਆ ਦੇ ਵਿੱਚ ਰੁਜ਼ਗਾਰ ਦੇਵਾਂਗੇ।
ਹਰੇਕ ਉਸ ਬੇਰੁਜ਼ਗਾਰ ਦੀ ਪੱਗ ਨਹੀਂ ਲਹੂਗੀ ਜਿਹੜਾ ਰੁਜ਼ਗਾਰ ਲੈਣ ਜਾਊਗਾ। ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ। ਜਿਹੜਾ ਸੱਤਰ ਪਝੱਤਰ ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਸੰਤਾਪ ਝੱਲ ਲਿਆ, ਉਹ ਸੰਤਾਪ ਹੁਣ ਨਹੀਂ ਝੱਲਣਾ ਪੈਣਾ। ਤੇ ਇਸ ਆਸ ਦੇ ਨਾਲ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾਈ ਸੀ। ਚਾਹੀਦਾ ਤਾਂ ਇਹ ਸੀ ਕਿ ਉਹ ਸਾਰੇ ਚੋਣ ਵਾਅਦੇ ਪੂਰੇ ਕੀਤੇ ਜਾਂਦੇ ਜਿਹੜੇ ਕਾਂਗਰਸ ਸਰਕਾਰ ਨੇ ਨਹੀਂ ਪੂਰੇ ਕੀਤੇ ਸੀ, ਘਰ ਘਰ ਰੁਜ਼ਗਾਰ ਵਾਲੇ ਜਾਂ ਬੇਰੁਜ਼ਗਾਰੀ ਭੱਤੇ ਵਾਲੇ। ਪਰੰਤੂ ਵਾਪਰਿਆ ਉਲਟ ਕਿ ਤਿੰਨ ਸਾਲਾਂ ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਵਿੱਚ ਕੋਈ ਵੀ ਪੋਸਟ ਨਹੀਂ ਕੱਢੀ ਗਈ, ਕੋਈ ਭਰਤੀ ਨਹੀਂ ਕੀਤੀ ਗਈ। ਪਿਛਲੀਆਂ ਭਰਤੀਆਂ ਤਿੰਨ ਸਾਲਾਂ ਦੇ ਦੌਰਾਨ ਵੀ ਅਜੇ ਤੱਕ ਲਟਕ ਰਹੀਆਂ ਨੇ। ਜੋ ਬਵੰਜਾ ਤਰਵੰਜਾ ਹਜ਼ਾਰ ਦੇ ਰੁਜ਼ਗਾਰ ਦੇਣ ਦੇ ਵਾਅਦੇ ਮੁੱਖ ਮੰਤਰੀ ਰੋਜ਼ਾਨਾ ਮੀਡੀਆ ਰਾਹੀਂ ਕਰਦਾ ਹੈ, ਆਪਣੇ ਸੀਮਿਤ ਮੀਡੀਆ ਰਾਹੀਂ, ਤਾਂ ਉਹਦੇ ਵਿੱਚ ਜੋ ਪ੍ਰਚਾਰ ਕੀਤਾ ਜਾ ਰਿਹਾ ਉਹ ਅਸਲ ਦੇ ਵਿੱਚ ਕਾਂਗਰਸ ਸਰਕਾਰ ਦੀਆਂ ਜਾਂ ਪਿਛਲੇ ਸਰਕਾਰ ਵੇਲੇ ਦੇ ਜਿਹੜੇ ਐਡਵਰਟਾਈਜ਼ਮੈਂਟ ਹੋਈਆਂ ਨੇ, ਉਹ ਭਰਤੀਆਂ ਨੇ ਕੋਰਟਾਂ ਦੇ ਵਿੱਚੋਂ ਲਟਕ ਰਹੀਆਂ ਸੀ, ਅਨੇਕਾਂ ਹੋਰ ਕਾਰਨਾਂ ਕਰਕੇ ਲਟਕ ਰਹੀਆਂ ਸੀ। ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹੈ, ਦਿੱਤੇ ਨਹੀਂ ਜਾ ਰਹੇ ਸਗੋਂ ਘੁਮਾਏ ਵੀ ਜਾ ਰਹੇ ਹੈ ਕਿ ਇੱਕ ਕੋਈ ਉਮੀਦਵਾਰ ਇੱਕ ਨੌਕਰੀ ਤੇ ਜਦੋਂ ਜੁਆਇਨ ਕਰਦਾ ਹੈ ਉਸ ਦਾ, ਕਿਉਂਕਿ ਅਨੇਕਾਂ ਥਾਵਾਂ ਤੇ ਬੇਰੁਜ਼ਗਾਰਾਂ ਨੇ ਪਿਛਲੇ ਸਮਿਆਂ ਦੇ ਵਿੱਚ ਅਪਲਾਈ ਕੀਤੇ ਸੀ ਆਪਣੇ ਰੁਜ਼ਗਾਰ ਵਾਸਤੇ, ਤਾਂ ਦੂਜੀ ਭਰਤੀ ਜਦੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤਿੰਨ ਸਾਲਾਂ ਦੇ ਬਾਅਦ, ਜਿਹੜੀ ਕਿ ਬਹੁਤ ਦੇਰੀ ਹੈ, ਕਾਂਗਰਸ ਸਰਕਾਰ ਦੇ ਮੌਕੇ ਦੇ ਦੋ ਢਾਈ ਸਾਲਾਂ ਦੇ ਵਿੱਚ ਪਹਿਲਿਆਂ ਦੇ ਵਿੱਚ ਹੀ ਇਸ਼ਤਿਹਾਰ ਆਉਂਦੇ ਰਹੇ ਨੇ, ਬੇਰੁਜ਼ਗਾਰਾਂ ਨੂੰ ਕਿਤੇ ਨਾ ਕਿਤੇ ਨੌਕਰੀਆਂ ਮਿਲਦੀਆਂ ਰਹੀਆਂ ਨੇ ਮਾਸਟਰ ਕੇਡਰ ਦੀਆਂ ਜਾਂ ਹੋਰ ਵਿਭਾਗਾਂ ਦੇ ਵਿੱਚ, ਤੇ ਪਰੰਤੂ ਇਹ ਸਰਕਾਰ ਨੇ ਤਿੰਨ ਸਾਲਾਂ ਬਾਅਦ ਆਪਣੀ ਪਟਾਰੀ ਖੋਲ੍ਹੀ ਹੈ ਤੇ ਉਹਨਾਂ ਕੇਸਾਂ ਨੂੰ ਅਦਾਲਤਾਂ ਦੇ ਵਿੱਚੋਂ ਨਿਪਟਾ ਕੇ ਹੁਣ ਰੁਜ਼ਗਾਰ ਦੇਣ ਦਾ ਕੰਮ ਸ਼ੁਰੂ ਕੀਤਾ ਹੈ। ਸ਼ੁਰੂ ਕੀਤਾ ਘੱਟ ਹੈ, ਪ੍ਰਚਾਰਿਆ ਵੱਧ ਹੈ। ਵੱਡੇ ਵੱਡੇ ਖਰਚੇ ਕਰਕੇ ਇਸ ਗੱਲ ਨੂੰ ਪ੍ਰਚਾਰਿਆ ਜਾ ਰਿਹਾ ਹੈ, ਜਦਕਿ ਪ੍ਰੈਕਟੀਕਲ ਰੂਪ ਦੇ ਵਿੱਚ ਇਹ ਹੁੰਦਾ ਹੈ ਕਿ ਬਹੁਤੇ ਕੈਂਡੀਡੇਟ ਜਦੋਂ ਆਰਡਰ ਲੈ ਕੇ ਆਉਂਦੇ ਆ, ਜਿਹੜੀ ਜਾ ਕੇ ਸੰਸਥਾ 'ਚ ਜੁਆਇਨ ਕਰਨਾ ਉੱਥੇ ਪੋਸਟ ਹੀ ਨਹੀਂ ਹੁੰਦੀ। ਉਦਾਹਰਨ ਵਜੋਂ ਇਕਤਾਲੀ ਇਕਾਹਠ ਮਾਸਟਰ ਕੇਡਰ ਦੀਆਂ ਪੋਸਟਾਂ ਕਾਂਗਰਸ ਸਰਕਾਰ ਵੇਲੇ ਆਈਆਂ ਸੀ, ਜਿਹਦੇ ਵਿੱਚੋਂ ਦੋ ਸੌ ਬਾਹਠ ਕੈਂਡੀਡੇਟਸ ਨੂੰ ਨਿਯੁਕਤੀ ਪੱਤਰ ਭਾਵੇਂ ਮਿਲੇ, ਪੀਏਯੂ ਦੇ ਆਡੀਟੋਰੀਅਮ ਦੇ ਵਿੱਚ ਸੀਐਮ ਪੰਜਾਬ ਨੇ ਦਿੱਤੇ, ਪਰੰਤੂ ਅਜੇ ਤੱਕ ਆਪਣੇ ਆਰਡਰ ਲੈ ਕੇ ਹੀ ਘੁੰਮ ਰਹੇ ਹੈ। ਤਾਂ ਬਹੁਤੇ ਥਾਵਾਂ ਤੇ ਹੋਰ ਇਦਾਂ ਦੀਆਂ ਭਰਤੀਆਂ ਨੇ ਜਿਨ੍ਹਾਂ ਦੇ ਵਿੱਚ ਇੱਕ ਵਾਰ ਆਰਡਰ ਮਿਲ ਜਾਂਦੇ ਆ, ਬਾਅਦ ਦੇ ਵਿੱਚ ਕੋਈ ਰੀਲਿਸਟ ਹੁੰਦੀ ਹੈ ਜਾਂ ਕੋਈ ਹੋਰ ਤਰੀਕੇ ਦੇ ਨਾਲ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸਿਰਫ ਪ੍ਰਚਾਰ ਕਰ ਦਿੱਤਾ ਜਾਂਦਾ ਇੱਕ ਨੌਕਰੀ ਦੇ ਜਿਹਦੇ ਵਿੱਚ ਐਡਵਰਟਾਈਜ਼ਮੈਂਟ ਪਿਛਲੀਆਂ ਸਰਕਾਰਾਂ ਮੌਕੇ ਦੀ ਹੋਈ ਹੈ, ਜਿਨ੍ਹਾਂ ਵਿੱਚ ਰੂਲ ਪਿਛਲੀਆਂ ਸਰਕਾਰਾਂ ਦੇ ਮੌਕੇ ਦੇ ਬਣੇ ਨੇ, ਜਿਹੜਾ ਕੁਝ ਸਾਰਾ ਪਿਛਲੇ ਸਮੇਂ ਦੇ ਵਿੱਚ ਪ੍ਰਵਾਨਗੀਆਂ ਹੋ ਚੁੱਕੀਆਂ ਨੇ, ਸਿਰਫ ਵਾਹਵਾ ਖੱਟੀ ਜਾ ਰਹੀ ਹੈ। ਤੇ ਅਨੇਕਾਂ ਪੇਪਰ ਪੰਜਾਬ ਸਰਕਾਰ ਨੇ ਕੰਡਕਟ ਕੀਤੇ ਨੇ, ਸਾਰਿਆਂ ਦੇ ਵਿੱਚੋਂ ਤਕਰੀਬਨ ਕਿਤੇ ਨਾ ਕਿਤੇ ਨਕਲਾਂ ਦਾ ਰੁਝਾਨ, ਕਿਤੇ ਨਾ ਪੇਪਰ ਲੀਕ ਹੋਣ ਦਾ ਰੁਝਾਨ, ਕਿਤੇ ਨਾ ਕਿਤੇ ਹੋਰ ਸਾਰਾ ਕੁਝ ਵਾਪਰਿਆ, ਉਹਨਾਂ ਸਾਰੀਆਂ ਗੱਲਾਂ ਨੂੰ ਲੁਕੋਇਆ ਜਾ ਰਿਹਾ। ਇਸ ਹੁੰਦੀ ਆ ਆਮ ਆਦਮੀ ਪਾਰਟੀ ਦੇ ਲੀਡਰ ਜਾਂ ਮੰਤਰੀ ਜਿਹੜੇ ਵੱਡੇ ਵੱਡੇ ਘੁਟਾਲਿਆਂ ਦੇ ਵਿੱਚ, ਵੱਡੀਆਂ ਵੱਡੀਆਂ ਰਿਸ਼ਵਤਾਂ ਦੇ ਵਿੱਚ ਸ਼ਾਮਲ ਹੈ, ਉਹਨਾਂ ਨੂੰ ਲੁਕਾਉਣ ਵਾਸਤੇ ਆਮ ਲੋਕਾਂ ਤੇ ਬੁਲਡੋਜ਼ਰ ਚਲਾਇਆ ਤੇ ਬੇਰੁਜ਼ਗਾਰਾਂ ਤੇ ਪਰਚੇ ਦਰਜ ਜਿਹੜੇ ਪਿਛਲੇ ਸਮਿਆਂ ਦੇ ਸੀ ਉਹਨਾਂ ਨੂੰ ਫਰੋਲ ਕੇ ਬੇਰੁਜ਼ਗਾਰਾਂ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਜੇਲ੍ਹਾਂ ਵਿੱਚ ਡੱਕਿਆ ਜਾਵੇ, ਉਹਨਾਂ ਨੂੰ ਰੁਜ਼ਗਾਰ ਦੀ ਮੰਗ ਤੋਂ ਭਟਕਾਇਆ ਜਾਵੇ। ਜੇ ਕਿਤੇ ਮੁੱਖ ਮੰਤਰੀ, ਸਿੱਖਿਆ ਮੰਤਰੀ ਜਾਂ ਕਿਸੇ ਹੋਰ ਮੰਤਰੀ ਦੇ ਦੁਆਰ ਤੇ ਜਾ ਕੇ ਬੇਰੁਜ਼ਗਾਰ ਆਪਣੇ ਰੁਜ਼ਗਾਰ ਦੀ ਗੱਲ ਕਰਦੇ ਆ ਤਾਂ ਉਹਨੂੰ ਚੱਕ ਕੇ ਜੇਲ੍ਹਾਂ ਥਾਣਿਆਂ ਵਿੱਚ ਤੁੰਨਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰਚੇ ਕੀਤੇ ਜਾਂਦੇ ਆ, ਡਰਾਇਆ ਜਾਂਦਾ। ਤਾਂ ਉਹ ਅੱਜ ਜੋ ਸਹਿਮ ਦਾ ਮਾਹੌਲ ਪੰਜਾਬ ਦੇ ਬੇਰੁਜ਼ਗਾਰਾਂ ਤੇ ਸਰਕਾਰ ਪੈਦਾ ਕਰ ਰਹੀ ਹੈ, ਇਸ ਨੂੰ ਤੋੜਨ ਵਾਸਤੇ ਤੇ ਇਸ ਗੱਲ ਨੂੰ ਚੈਲੰਜ ਕਰਨ ਵਾਸਤੇ ਕਿ ਜੇ ਪੰਜਾਬ ਸਰਕਾਰ ਵਿੱਚ ਜੁਰਤ ਜੁਰਤ ਹੈ ਤਾਂ ਇਹਨਾਂ ਬੇਰੁਜ਼ਗਾਰਾਂ ਨੂੰ ਫੜ ਕੇ ਥਾਣਿਆਂ ਦੇ ਵਿੱਚ ਡੱਕੇ, ਜੇਲ੍ਹਾਂ ਦੇ ਵਿੱਚ ਡੱਕੇ। ਨਹੀਂ, ਅਸੀਂ ਅਲਟੀਮੇਟਮ ਦੇ ਕੇ ਚੱਲੇ ਆ ਕਿ ਜੇ ਸਤਾਈ ਤਰੀਕ ਤੱਕ, ਅਪ੍ਰੈਲ ਤੱਕ ਜੋ ਝੂਠੇ ਪਰਚੇ ਪਿਛਲੀ ਸਰਕਾਰ ਦੇ ਜਦੋਂ ਦਰਜ ਕੀਤੇ ਸੀ ਤੇ ਖੁਦ ਵੀ ਹੁਣ ਦੀ ਸਾਰੀ ਕੈਬਨਿਟ ਉਦੋਂ ਧਰਨਿਆਂ ਦੇ ਵਿੱਚ ਆ ਕੇ ਸਾਡਿਆਂ ਦੇ ਵਿੱਚ ਆਖਦੀ ਸੀ ਕਿ ਕਾਂਗਰਸ ਸਰਕਾਰ ਨੇ ਜਿਹੜੇ ਪਰਚੇ ਦਰਜ ਕੀਤੇ ਆ ਝੂਠੇ ਆ, ਸਾਡੀ ਸਰਕਾਰ ਬਣਨ ਤੇ ਰੱਦ ਕੀਤੇ ਜਾਣਗੇ, ਤੇ ਉਹਨਾਂ ਪਰਚਿਆਂ ਦੇ ਵਿੱਚ ਹੀ ਉਲਟਾ ਹੁਣ ਬੇਰੁਜ਼ਗਾਰਾਂ ਨੂੰ ਆਇਡੈਂਟੀਫਾਈ ਕਰਕੇ ਜਿਹੜਾ ਸ਼ਾਮਲ ਕਰਕੇ ਜੇਲ੍ਹਾਂ ਥਾਣਿਆਂ ਵਿੱਚ ਡੱਕਣ ਦੀ ਤਾਕਤ ਹੈ ਵੀ ਕਿ ਉਹ ਰੱਦ ਕੀਤੇ ਜਾਣ। ਨਾ ਕੀਤੇ ਗਏ ਤਾਂ ਸਤਾਈ ਤਰੀਕ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਦੇ ਇਸ ਵਧੀਕੀ ਦੇ ਖਿਲਾਫ ਸਮੁੱਚੇ ਪੰਜਾਬ ਦੇ ਵਿੱਚੋਂ ਬੇਰੁਜ਼ਗਾਰਾਂ ਦੀਆਂ ਗ੍ਰਿਫਤਾਰੀਆਂ ਦੇਵਾਂਗੇ ਕਿ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜੋ। ਇਸ ਮੰਗ ਨੂੰ ਲੈ ਕੇ ਅੱਜ ਅਸੀਂ ਜਿਹੜਾ ਬੇਰੁਜ਼ਗਾਰ ਸਾਂਝੀ ਮੋਰਚੇ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਸੀ ਮਾਨਸਾ ਦੇ ਵਿੱਚ ਜੀ।
ਬਸ।